ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਧੂਰੀ ਦੇ ਕੱਕੜਵਾਲ ਚੌਂਕ ਵਿੱਚ ਵੱਖ-ਵੱਖ ਜਥੇਬੰਦੀਆਂ ਅਤੇ ਟ੍ਰੇਡ ਯੂਨੀਅਨਾਂ ਵੱਲੋਂ ਤੇ ਦੁਕਾਨਦਾਰਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਨੇ ਆ ਜੋ ਇੱਥੇ ਕੱਕੜਵਾਲ ਚੌਂਕ ਦੇ ਵਿੱਚ ਧੂਰੀ ਦੇ ਧਰਨਾ ਜੋ ਲੱਗਿਆ ਹੋਇਆ ਤੇ ਕਿਸਾਨ ਪ੍ਰੋਟੈਸਟ ਕਰ ਰਹੇ ਹਨ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ, ਵੱਖ-ਵੱਖ ਟ੍ਰੇਡ ਯੂਨੀਅਨ ਦੇ ਆਗੂ ਇਸ ਧਰਨੇ ਦੇ ਵਿੱਚ ਸ਼ਾਮਲ ਨੇ।
ਦੂਸਰੀ ਗੱਲ ਹੈਗੀ, ਉਹ ਪ੍ਰਚਾਰ ਕਰਦੇ ਆ ਐਮਐਸਪੀ ਖਰੀਦਣ ਮਹਿੰਗਾਈ ਵਧੂਗੀ।
ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ।
ਮੈਂ ਕਿਹਾ ਇੱਥੇ ਪਿਆਜ਼ ਦੋ ਰੁਪਏ ਕਿਲੋ ਖਰੀਦਿਆ ਗਿਆ, ਕ- ਕ- ਕਿਸਾਨਾਂ ਕੋਲੋਂ ਦੋ ਰੁਪਏ ਕਿਲੋ ਪਿਆਜ਼ ਲਿਆ ਗਿਆ।
ਧਰਨੇ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ।
ਪਿਆਜ਼ ਸੌ ਰੁਪਏ, ਪੰਜਾਹ ਰੁਪਏ, ਸੱਤਰ ਰੁਪਏ ਕਿਲੋ ਵੇਚਿਆ ਜਾ ਰਿਹਾ।
ਕਿਸਾਨ ਆਗੂਆਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ।
ਜਦੋਂ ਇਹ ਅੱਜ ਦਾ ਜਿਹੜਾ ਧਰਨਾ ਹੈਗਾ, ਸੰਯੁਕਤ ਕਿਸਾਨ ਮੋਰਚਾ ਤੇ ਦੇਸ਼ ਦੀਆਂ ਦਸ ਵੱਡੀਆਂ ਟ੍ਰੇਡ ਯੂਨੀਅਨ ਵੱਲੋਂ ਸਮੁੱਚਾ ਭਾਰਤ ਬੰਦ ਕੀਤਾ ਜਾ ਰਿਹਾ ਹੈ। ਭਾਰਤ ਬੰਦ ਦੇ ਤਹਿਤ ਅੱਜ ਸਾਡਾ ਸਮੁੱਚਾ ਸ਼ਹਿਰ ਬੰਦ ਹੈ। ਅਸੀਂ ਇੱਥੇ ਚਾਰ ਵਜੇ ਤੱਕ ਰੋਡ ਜਾਮ ਕਰਕੇ ਬੈਠਣਾ ਹੈ। ਜਦੋਂ ਕਿਸਾਨ ਸੰਯੁਕਤ ਮੋਰਚਾ ਦਿੱਲੀ ਤੋਂ ਵਾਪਸ ਆਇਆ ਸੀ, ਉਸ ਵੇਲੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਜਿਹੜੀਆਂ ਤੁਹਾਡੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਮੰਗਾਂ ਨੂੰ ਆਪਾਂ ਬਾਅਦ ਚ ਵਿਚਾਰ ਲਾਂਗੇ, ਪੂਰੇ ਕਰ ਪੂਰੀਆਂ ਕਰਾਂਗੇ। ਉਹਦੇ ਵਿੱਚ ਸੀ ਮੁੱਖ ਤੌਰ ਤੇ ਐਮਐਸਪੀ ਦਾ ਸਵਾਲ ਵੀ ਐਮਐਸਪੀ ਜੋ ਸਰਕਾਰ ਐਲਾਨਦੀ ਹੈ ਤੇਈ ਫਸਲਾਂ ਤੇ, ਉਹਨਾਂ ਨੂੰ ਖਰੀਦਣ ਦੀ ਗਰੰਟੀ ਹੋਵੇ ਵੀ ਉਦੋਂ ਘੱਟ ਭਾਅ ਤੇ ਨਾ ਖਰੀਦੀ ਜਾਵੇ। ਇਸੇ ਤਰ੍ਹਾਂ ਬਿਜਲੀ ਬਿੱਲ ਦੋ ਹਜ਼ਾਰ ਵੀਹ ਸੀਗਾ ਵੀ ਸਰਕਾਰ ਉਹਨੂੰ ਪਾਸ ਨਾ ਕਰੇ, ਤੇ ਇਹ ਕਿਸਾਨੀ ਕਰਜ਼ੇ ਨੂੰ ਮਾਫ ਕਰਨ ਦਾ ਸਵਾਲ ਸੀ। ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਤੇ ਜੋ ਕ੍ਰਾਸ ਕੇਸ ਬਣਾਏ ਆ, ਜਦੋਂ ਕਿ ਸਿੱਟ ਦਾ ਫੈਸਲਾ ਸੀ ਕਿ ਕਿਸਾਨਾਂ ਨੂੰ ਬਾਪ ਲੈਣ ਕੁਚਲਿਆ ਗਿਆ ਉੱਥੋਂ ਦੇ ਉਹਨਾਂ ਨੇ ਮੰਤਰੀ ਦੇ ਬੇਟੇ ਵੱਲੋਂ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਜਦੋਂ ਅਸੀਂ ਬਾਰ-ਬਾਰ ਸਰਕਾਰ ਨੂੰ ਮਿਲਦੇ ਰਹੇ, ਮੁੱਖ ਆਪਣੇ ਗਵਰਨਰਾਂ ਰਾਹੀਂ, ਡੀਸੀਆਂ ਰਾਹੀਂ ਮੰਗ ਪੱਤਰ ਦਿੱਤੇ, ਸਰਕਾਰ ਨੇ ਇਹਨਾਂ ਮੰਗਾਂ ਉੱਤੇ ਅਮਲ ਨਹੀਂ ਕੀਤਾ। ਇਸ ਲਈ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਮੁੱਚਾ ਭਾਰਤ ਬੰਦ ਕੀਤਾ ਜਾ ਰਿਹਾ ਹੈਗਾ ਉਹਨਾਂ ਮੰਗਾਂ ਦੇ ਹੱਕ 'ਚ। ਔਰ ਦੂਸਰੇ ਪਾਸੇ ਅਸੀਂ ਉਹਦੇ ਨਾਲ ਖੜੇ ਹਾਂ ਜਿਹੜੇ ਸਾਡੇ ਕਿਸਾਨ ਸਾਥੀ ਬਾਰਡਰਾਂ ਦੇ ਉੱਤੇ ਤੇਰਾਂ ਤਰੀਕ ਤੋਂ ਗਏ ਹੋਏ ਨੇ। ਸਰਕਾਰ ਉਹਨਾਂ ਨਾਲ ਗੈਰ ਮਨੁੱਖੀ ਵਿਹਾਰ ਕਰ ਰਹੀ ਹੈ, ਵਿਦੇਸ਼ੀ ਦੂਸਰੇ ਦੇਸ਼ਾਂ ਦੀ ਤਰ੍ਹਾਂ ਲੜ ਰਹੀ ਹੈ। ਉੱਥੇ ਕੰਡਿਆਲੀਆਂ ਤਾਰਾਂ ਲਾ ਕੇ ਬਸਾੜਾਂ ਪਾਣੀ ਦੀਆਂ ਗੰਦੇ ਦੀਆਂ ਮਾਰੀਆਂ ਜਾ ਰਹੀਆਂ, ਕੈਮੀਕਲ ਪਾਣੀ 'ਚ ਪਾ ਕੇ ਉਹ ਸਿੱਟਿਆ ਜਾ ਰਿਹਾ ਹੈ ਔਰ ਹਜ਼ਾਰ ਹਜ਼ਾਰ ਗੋਲੇ ਸਿੱਟੇ ਜਾ ਰਹੇ ਆ ਕਿਸਾਨਾਂ ਦੇ ਉੱਤੇ। ਦੋ ਸੌ ਤੋਂ ਵੱਧ ਕਿਸਾਨ ਮਜ਼ਦੂਰ ਉੱਥੇ ਫੱਟੜ ਹੋ ਚੁੱਕੇ ਹੈ। ਅੱਜ ਦੇ ਸਾਡੇ ਇਸ ਦੇ ਵਿੱਚ ਅਸੀਂ ਉਹਨਾਂ ਦੀ ਵੀ ਸਰਕਾਰ ਦੀ ਨਿੰਦਿਆ ਕਰਦੇ ਹਾਂ ਤੇ ਉਹਦੀ ਸਾਡੀਆਂ ਉਹ ਸਾਂਝੀਆਂ ਮੰਗਾਂ ਨੇ, ਉਹਨਾਂ ਮੰਗਾਂ ਦੀ ਹਮਾਇਤ ਕਰਦੇ ਹਾਂ। ਕੱਲ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਟੋਲ ਫ੍ਰੀ ਕੀਤੇ ਗਏ, ਰੇਲਵੇ ਟਰੈਕ ਰੋਕੇ ਗਏ। ਔਰ ਇਸੇ ਤਰ੍ਹਾਂ ਜੇ ਸਰਕਾਰ ਇਹ ਗੱਲਾਂ ਨਹੀਂ ਮੰਨਦੀ ਤਾਂ ਆਉਣ ਵਾਲੀ ਅਠਾਰਾਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਤੇ ਟ੍ਰੇਡ ਯੂਨੀਅਨ ਦੀ ਸਾਂਝੀ ਮੀਟਿੰਗ ਹੋ ਰਹੀ ਹੈ ਦੇਸ਼ ਦੇ ਵਿੱਚ ਇੱਕ ਵੱਡੀ ਲਹਿਰ ਖੜੀ ਕਰਨ ਲਈ, ਕਿਉਂਕਿ ਇਹਨਾਂ ਮੰਗਾਂ ਦੇ ਨਾਲ ਅਸੀਂ ਸਮਝਦਾ ਸੰਯੁਕਤ ਮੋਰਚਾ ਕਿ ਦੇਸ਼ ਦੀ ਸਰਕਾਰ ਅੱਜ ਉਸ ਰਾਹ ਤੁਰੀ ਹੋਈ ਹੈ ਕਿ ਲੋਕਾਂ ਦੇ ਜਮਹੂਰੀ ਹੱਕਾਂ ਨੂੰ ਕੁਚਲਿਆ ਜਾ ਰਿਹਾ ਹੈ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਪਾਰਲੀਮੈਂਟ ਦੇ ਵਿੱਚ ਜਿਹੜੇ ਸਵਾਲ ਪੁੱਛਦੇ ਆ ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ ਹੈਗਾ। ਇੱਥੋਂ ਦਾ ਚੋਣ ਕਮਿਸ਼ਨ ਸਰਕਾਰ ਦੀ ਕਠਪੁਤਲੀ ਬਣਿਆ ਹੋਇਆ ਹੈਗਾ, ਜਮਹੂਰੀਅਤ ਨਾਲ ਖਾਤਮਾ ਕੀਤਾ ਜਾ ਰਿਹਾ, ਸਰਕਾਰ ਫਾਸਿਜ਼ਮ ਵੱਲ ਵਧ ਰਹੀ ਹੈ। ਇਸ ਲਈ ਸੰਯੁਕਤ ਮੋਰਚਾ ਸਮੁੱਚੇ ਦੇਸ਼ ਦੀ ਇਸ ਮੰਗਾਂ ਨੂੰ ਵੀ ਲੈ ਕੇ ਅੱਗੇ ਆ ਆ ਰਿਹਾ ਹੈ ਔਰ ਇਸ ਦੇ ਲਈ ਅਸੀਂ ਸਮੁੱਚੀ ਇੱਕ ਲਹਿਰ ਖੜੀ ਕਰਨੀ ਚਾਹੁੰਦੇ ਹਾਂ ਲੋਕਾਂ ਦੀ।
ਜੋ ਰਾਤ ਮੀਟਿੰਗ ਹੋਈ ਆ ਕੇਂਦਰੀ ਮੰਤਰੀ, ਉਸ ਨੂੰ ਕਿਵੇਂ ਦੇਖਦੇ ਹੋ ਅਜੇ ਤੱਕ?
ਦੇਖੋ, ਕੇਂਦਰ ਦੀ ਸਰਕਾਰ ਨੂੰ ਚਾਹੀਦਾ ਤਾਂ ਇਹ ਸੀਗਾ ਕਿ ਉਹਨੇ ਜੋ ਤਿੰਨ ਮੀਟਿੰਗਾਂ ਕਿਸਾਨਾਂ ਨਾਲ ਉਹਨਾਂ ਨੇ ਕੀਤੀਆਂ ਨੇ, ਮੰਗਾਂ ਉਹ ਕਹਿ ਰਹੇ ਆ ਸਾਨੂੰ ਸਮਾਂ ਦਿਓ ਐਮਐਸਪੀ ਦੇ ਉੱਤੇ ਜਾਂ ਦੂਸਰੀਆਂ ਮੰਗਾਂ ਤੇ। ਸਮਾਂ ਤਾਂ ਲਗਭਗ ਦੋ ਸਾਲ ਹੋ ਗਏ ਜਦੋਂ ਕਿਸਾਨ ਦਿੱਲੀੋਂ ਆਏ ਨੇ, ਉਹੀ ਮੰਗਾਂ ਕਿਸਾਨਾਂ ਨੇ ਅੱਜ ਰੱਖੀਆਂ ਨੇ, ਕੋਈ ਨਵੀਂ ਮੰਗ ਤਾਂ ਰੱਖੀ ਨਹੀਂ। ਦੋ ਸਾਲਾਂ ਸਰਕਾਰ ਨੇ ਨਹੀਂ ਕੁਝ ਕੀਤਾ। ਅਸਲ ਵਿੱਚ ਸਰਕਾਰ ਜਾਣਬੁੱਝ ਕੇ ਟਾਈਮ ਟਪਾ ਰਹੀ ਹੈ। ਕੇਂਦਰ ਦੀ ਸਰਕਾਰ ਕਿਸਾਨ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ, ਛੋਟੇ ਵਪਾਰੀ ਦੇ ਵਿਰੋਧੀ ਹੈਗੀ, ਮੁਲਾਜ਼ਮ ਵਿਰੋਧੀ ਹੈ। ਉਹ ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰ ਰਹੀ ਹੈ, ਕਿਸਾਨਾਂ ਨੂੰ ਹੈਰਾਨ ਕਰ ਰਹੀ ਹੈ। ਮੰਗਾਂ ਤਾਂ ਸਰਕਾਰ ਕੋਲੇ ਦੋ ਸਾਲ ਦੀਆਂ ਪਈਆਂ, ਸਮਾਂ ਤਾਂ ਸਰਕਾਰ ਕੋਲੇ ਬਹੁਤਾ ਸੀ ਜੇ ਉਹਨੇ ਪੂਰਾ ਕਰਨਾ ਹੁੰਦਾ, ਪਰ ਸਰਕਾਰ ਜਾਣਬੁੱਝ ਕੇ ਕਿਸਾਨਾਂ ਨੂੰ ਹੈਰਾਨ ਕਰ ਰਹੀ ਹੈ।
ਦੇਖੋ, ਮੈਂ ਜ਼ਿਲ੍ਹਾ ਪ੍ਰਧਾਨ ਬੀਕੇ ਉਗਰਾਹਾਂ ਗੰਡੂਆ ਮਰੀਕ। ਜਿਹੜਾ ਇਹ ਸਟੇਟ ਜਥੇਬੰਦੀਆਂ ਦਾ ਅੰਦੋਲਨ ਅੱਜ ਦਾ ਭਾਰਤ ਬੰਦ ਦਾ ਸੱਦਾ ਹੈ, ਇਹਦੇ 'ਚ ਕੁੱਲ ਭਾਰਤ ਦੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਨੇ। ਇੱਕ ਨਵੀਂ ਗੱਲ ਇਹ ਆਈ ਹੈ ਨਾਲ ਵੀ ਐਤਕੀ ਦੋਨੇ ਆੜ੍ਹਤੀਆ ਸ਼ੈਸ਼ਰਾਂ ਨੇ ਵੀ ਵੱਡੀ ਮਦਦ ਕੀਤੀ ਹੈ, ਸਾਰੇ ਬਾਜ਼ਾਰ ਬੰਦ ਕੀਤੇ ਨੇ। ਕੁੱਲ ਦੁਕਾਨਦਾਰ, ਕੁੱਲ ਟਰੱਕ ਯੂਨੀਅਨ, ਕੁੱਲ ਟ੍ਰੈਫਿਕ ਵਾਲੇ, ਅੱਜ ਸਾਡੇ ਸਾਰੇ ਭਾਰਤ ਦੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਮਿਲਿਆ। ਭਾਰਤ ਬੰਦ ਦੇ ਸੱਦੇ ਤੇ ਫੁੱਲ ਚੜਾਏ ਨੇ ਲੋਕਾਂ ਨੇ। ਅਗਲੀ ਗੱਲ, ਜਿਹੜੀ ਕੇਂਦਰ ਦੀ ਹਕੂਮਤ ਹੈ, ਜਿਹੜੀਆਂ ਜਥੇਬੰਦੀਆਂ ਕੁਝ ਸਾਡਾ ਹਿੱਸਾ ਉੱਥੇ ਲੜ ਰਹੀਆਂ ਨੇ ਦਿੱਲੀ ਦੇ ਬਾਰਡਰਾਂ ਤੇ, ਜਾਣੀ ਬਾਰਡਰਾਂ ਤੇ ਬੀਜੇਪੀ ਦੇ ਇੱਕ ਸਰਕਾਰ ਨੇ ਇਹ ਬਣਾਤਾ ਜਿਵੇਂ ਚੀਨ ਦਾ ਬਾਰਡਰ ਹੁੰਦਾ, ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ, ਪੰਜਾਬ ਵਾਲੇ ਲੋਕਾਂ ਨੂੰ, ਹਰਿਆਣੇ ਦੇ ਕਿਸਾਨਾਂ ਲੋਕਾਂ ਨੂੰ, ਮਜ਼ਦੂਰਾਂ ਨੂੰ ਇਹ ਬਣਾਤਾ ਵੀ ਕੋਈ ਇਹ ਬਾਹਰਲੇ ਦੇਸ਼ਾਂ ਦੇ ਵਿੱਚੋਂ ਫੌਜ ਉੱਠ ਕੇ ਆਈ ਹੈ, ਸਾਡੀ ਸਰਹੱਦਾਂ ਤੇ ਕਬਜ਼ਾ ਕਰਨ ਆਈ ਹੈ। ਵੱਡੇ ਵੱਡੇ ਬੈਰੀਗੇਟ, ਵੱਡੇ ਵੱਡੇ ਅਥਰੂ ਗੈਸ ਦੇ ਗੋਲੇ। ਪਹਿਲੀ ਗੱਲ ਹੈ ਵੀ ਡਰੋਨ ਚਾੜ੍ਹ ਕੇ ਸਾਡੇ ਕਿਸਾਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਇਸ ਕਰਕੇ ਅਸੀਂ ਤੇਰਾਂ ਤਰੀਕ ਨੂੰ ਉਹਨਾਂ ਨੇ ਬਾਈਆਂ ਦੇ ਐਲਾਨ ਕੀਤਾ ਸੀ, ਅਸੀਂ ਚੌਦਾਂ ਤਰੀਕ ਨੂੰ ਮੀਟਿੰਗ ਸੱਦ ਕੇ ਕੱਲ ਪੰਦਰਾਂ ਦਾ ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਨੇ ਪਲਾਜੇ ਫਰੀ ਕੀਤੇ ਨੇ ਤੇ ਸੱਤ ਜਗ੍ਹਾ ਤੇ ਭਾਰਤੀ ਕਿਸਾਨ ਉਗਰਾਹਾਂ ਨੇ ਰੇਲਾਂ ਰੋਕੀਆਂ ਨੇ। ਇਸ ਕਰਕੇ ਅੱਜ ਅਸੀਂ ਸੋਲਾਂ ਦਾ ਫੇਰ ਭਾਰਤ ਦੇ ਸੱਦੇ ਦੇ ਉੱਤੇ ਪੂਰੇ ਗਰਾਊਂਡ ਦੇ ਵਿੱਚ ਸ਼ਾਮਲ ਹੋਏ ਆ। ਇਸ ਕਰਕੇ ਅਗਲੀ ਰਣਨੀਤੀ ਜਿਹੜੀ ਰੋਜ਼ ਦੀ ਰੋਜ਼ ਘੜੀ ਜਾਊਗੀ।
ਜੇ ਬੀਜੇਪੀ ਦੀ ਸਰਕਾਰ ਸਾਡੇ ਕਿਸਾਨਾਂ ਦੀਆਂ ਮੰਗਾਂ, ਸਾਂਝੀਆਂ ਮੰਗਾਂ ਨੇ, ਇਹ ਮਜ਼ਦੂਰਾਂ ਦੀਆਂ ਵੀ ਨੇ, ਛੋਟੇ ਦੁਕਾਨਦਾਰਾਂ ਦੀਆਂ ਨੇ ਵੀ, ਛੋਟੀਆਂ ਸਨਅਤਾਂ ਦੀਆਂ ਵੀ ਨੇ, ਜੇ ਇਹ ਨਹੀਂ ਮੰਗਾਂ ਮੰਨਦੀ ਸਰਕਾਰ, ਅਗਲੇ ਇਲੈਕਸ਼ਨਾਂ ਦਾ ਸਾਡਾ ਐਲਾਨ ਅੱਜ ਹੀ ਹੋ ਜਾਣਾ ਇੱਥੋਂ। ਇਸ ਕਰਕੇ ਅਸੀਂ ਪੂਰੀ ਤਿਆਰੀ 'ਚ ਹਾਂ, ਬੀਜੇਪੀ ਦੀ ਸਰਕਾਰ ਇਸ ਤੋਂ ਬਾਅਦ ਆ ਜੇ, ਕਿਉਂਕਿ ਐ ਵੱਡਾ ਪੱਧਰ ਤੇ ਹਮਲਾ ਕਰ ਰਹੀ ਹੈ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਸਿਰ ਤੇ ਖੜੀਆਂ ਨੇ। ਜੇ ਬੀਜੇਪੀ ਦੀ ਸਰਕਾਰ ਹੁਣ ਨਹੀਂ ਮੁੜ ਰਹੀ ਹੈਗੀ, ਫਿਰ ਗਾਹਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਕੀ ਕੁਝ ਕਰੂਗੀ, ਕਿਉਂਕਿ ਛੋਟੇ ਦੁਕਾਨਦਾਰਾਂ ਤੇ ਹੱਲਾ ਹੈ, ਵੱਡੇ ਵੱਡੇ ਸ਼ਾਪਿੰਗ ਮਾਲ, ਵੱਡੇ ਵੱਡੇ ਸ਼ੋਰੂਮ ਖੋਲ ਰਹੀ ਹੈ, ਛੋਟਿਆਂ ਦਾ ਉਜਾੜਾ ਕਰ ਰਹੀ ਹੈ, ਕਿਸਾਨਾਂ ਮਜ਼ਦੂਰਾਂ ਦਾ ਉਜਾੜਾ ਕਰ ਰਹੀ ਹੈ, ਇਸ ਜ਼ਮੀਨ ਦੇ ਉੱਤੇ ਵੱਡੇ ਪੱਧਰ ਤੇ ਕਬਜ਼ਾ ਕਰਨ ਆ ਰਹੀ ਹੈ। ਇਹ ਬੀਜੇਪੀ ਦਾ ਪੱਚੀ ਸਾਲ ਦਾ ਫੈਸਲਾ ਹੈ। ਫਿਰ ਇਹ ਵੋਟਾਂ ਵਾਟਾਂ ਵਾਲੀਆਂ ਨੀਤੀਆਂ ਬੰਦ ਕਰ ਦੂਗੀ ਜੇ ਐਤਕੀ ਸੱਤਾ ਤੇ ਆਉਂਦੀ ਹੈ। ਇਹ ਸੱਤਾ ਨੂੰ ਲੋਕ ਉਲਟਾਉਣ ਵੀ ਜਾਣਦੇ ਨੇ ਤੇ ਸੱਤਾ ਦੇਣ ਵੀ ਜਾਣਦੇ ਨੇ। ਇਸ ਕਰਕੇ ਸਾਡਾ ਫੈਸਲਾ ਹੈ ਤੇ ਅਸੀਂ ਪੂਰੇ ਦੇਸ਼ ਨੂੰ ਉਠਾਵਾਂਗੇ।
ਮੈਂ ਜਰਨੈਲ ਸਿੰਘ ਜਹਾਂਗੀਰ, ਜ਼ਿਲ੍ਹਾ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ।
ਅੱਜ ਦੇ ਪ੍ਰੋਟੈਸਟ ਬਾਰੇ ਕੀ ਕਹੋਗੇ ਤੁਸੀਂ?
ਅੱਜ ਕਿਸਾਨ ਸੰਯੁਕਤ ਮੋਰਚਾ ਅਤੇ ਟਰੇਡ ਯੂਨੀਅਨਾਂ ਵੱਲੋਂ ਇੱਕ ਸਾਂਝੇ ਤੌਰ ਤੇ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਅੱਜ ਅਸੀਂ ਸਾਂਝੇ ਤੌਰ ਤੇ ਸਾਰੀਆਂ ਹੀ ਮੁਲਾਜ਼ਮ, ਮਜ਼ਦੂਰ, ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਭਾਰਤ ਬੰਦ ਦੇ ਸਮਰਥਨ ਵਿੱਚ ਇਹ ਜਗ੍ਹਾ ਦੇ ਵਿੱਚ ਇਕੱਠੇ ਹੋਏ ਆ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਬੇਨਤੀਆਂ ਕਰ ਕਰ ਥੱਕ ਗਏ, ਜਿਹੜੀਆਂ ਸਾਡੇ ਨਾਲ ਦਿੱਲੀ ਤੋਂ ਵਾਪਸ ਆਉਣ ਵੇਲੇ ਸਾਡੇ ਨਾਲ ਵਾਅਦੇ ਕਰੇ ਤੇ ਉਹ ਵਾਅਦਾ ਖਿਲਾਫੀ ਕਰ ਗਏ, ਵਾਅਦਿਆਂ ਤੋਂ ਸਰਕਾਰ ਮੁੱਕਰ ਗਈ। ਉਹ ਰਹਿੰਦੀਆਂ ਮੰਗਾਂ ਜਲਦੀ ਪੂਰੀਆਂ ਕਰੇ, ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕਿਰਪਾਲਤਾ ਨਾ ਕਰੇ। ਸਾਡਾ ਆਪਦਾ ਦੇਸ਼ ਹੈ, ਅਸੀਂ ਦੇਸ਼ ਨੂੰ ਬਚਾਉਣਾ। ਅੱਜ ਭਾਰਤ ਬੰਦ ਕਰਕੇ ਅਸੀਂ ਇਹ ਸੁਨੇਹਾ ਦਿੰਦੇ ਹਾਂ, ਸਾਡਾ ਭਾਰਤ ਹੈ, ਅਸੀਂ ਇਹਨੂੰ ਬਚਾਉਣੇ ਆ। ਆ ਮੋਦੀ, ਤੂੰ ਫਾਸੀ ਵੱਲ ਵੱਧ ਨਾ ਵੱਧ, ਤੂੰ ਡਿਕਟੇਟਰਸ਼ਿਪ ਵੱਲ ਵੱਧ ਹੈ, ਤੂੰ ਇਹਦੇ ਵੱਲ ਨਾ ਵੱਧ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਸੰਯੁਕਤ ਮੋਰਚਾ ਇਕੱਠੇ ਹੋ ਕੇ ਲੋਕ ਤੈਨੂੰ ਮੂੰਹ ਤੋੜ ਜਵਾਬ ਦੇਣਗੇ।
ਪ੍ਰਧਾਨ ਜੀ, ਅੱਜ ਸੰਯੁਕਤ ਮੋਰਚੇ ਦੀ ਕਾਲ ਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਤੁਸੀਂ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਬਤੌਰ ਮੈਂ ਜ਼ਿਲ੍ਹਾ ਪ੍ਰਧਾਨ ਜਗਤਾਰ ਸਿੰਘ ਸਮਰਾ, ਇੱਥੇ ਇਹਨਾਂ ਦੇ ਸਮਰਥਨ ਵਿੱਚ ਕਿਸਾਨਾਂ ਦੇ ਮਜ਼ਦੂਰਾਂ ਦੇ ਹੱਕ ਵਿੱਚ ਅਸੀਂ ਆਏ ਹਾਂ, ਕਿਉਂਕਿ ਜਿਹੜਾ ਇਹ ਸਾਡਾ ਪ੍ਰੋਗਰਾਮ ਹੈ, ਇਹ ਸਾਂਝਾ ਪ੍ਰੋਗਰਾਮ ਹੈ। ਖੇਤੀ ਦੇ ਨਾਲ ਹੀ ਸਾਡਾ ਕਾਰੋਬਾਰ ਹੈਗਾ, ਜੇ ਕਿਸਾਨ ਜਿਉਂਦਾ ਤਾਂ ਸਾਡਾ ਕਾਰੋਬਾਰ ਚੱਲਦਾ ਹੈਗਾ। ਸੋ ਅਸੀਂ ਪਹਿਲਾਂ ਵੀ ਜਦੋਂ ਦਿੱਲੀ ਮੋਰਚਾ ਲੱਗਿਆ ਸੀ, ਇਹਨਾਂ ਦਾ ਡਟ ਕੇ ਸਾਥ ਦਿੱਤਾ ਸੀ। ਹੁਣ ਵੀ ਜਿੱਥੇ ਵੀ ਸਾਨੂੰ ਸਾਂਝਾ ਮੋਰਚਾ ਕਾਲ ਦਊਗਾ, ਉੱਥੇ ਸਾਡੇ ਆੜ੍ਹਤੀਏ ਭਾਈਚਾਰਾ ਤੇ ਮੁਨੀਮ ਪਲੱਸ ਸਾਡੇ ਠੇਕੇਦਾਰ, ਅਸੀਂ ਡਟ ਕੇ ਇਹਨਾਂ ਦਾ ਸਾਥ ਦੇਵਾਂਗੇ।
ਮੇਰਾ ਨਾਮ ਕਰਮਜੀਤ ਸਿੰਘ ਆ, ਢਢੋਗਲ ਬੀਕੇਯੂ ਕਾਦੀਆਂ ਜ਼ਿਲ੍ਹਾ ਪ੍ਰਧਾਨ ਸੰਗਰੂਰ।
ਕੀ ਕਹੋਗੇ ਜੋ ਅੱਜ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਏ?
ਇਹ ਪ੍ਰੋਟੈਸਟ ਅੱਜ ਜਿਹੜੇ ਸਾਡੀ ਕਿਸਾਨ ਬੰਦੀ ਕਿਸਾਨ ਜਥੇਬੰਦੀਆਂ ਦਿੱਲੀ ਗਈਆਂ ਹੋਈਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਉਹਨਾਂ ਤੇ ਜਿਹੜਾ ਅਣਮਨੁੱਖੀ ਤਸ਼ੱਦਦ ਕੀਤਾ ਉਹਨਾਂ ਨੇ, ਗੰਦੇ ਪਾਣੀ ਦੀਆਂ ਬੁਛਾਰਾਂ ਮਾਰੀਆਂ, ਰਬੜ ਦੀਆਂ ਗੋਲੀਆਂ ਮਾਰੀਆਂ, ਉਹਦੇ ਬਾਬਤ ਐਸਕੇਐਮ ਨੇ ਮੀਟਿੰਗ ਸੱਦ ਕੇ ਕੱਲ ਟੋਲ ਪਲਾਜ਼ੇ ਰੋਕੇ ਸੀਗੇ ਤਿੰਨ ਘੰਟੇ ਲਈ। ਅੱਜ ਇਹ ਭਾਰਤ ਬੰਦ ਦਾ ਸੱਦਾ ਦਿੱਤਾ, ਸਰਕਾਰ ਨੂੰ ਚੇਤਾਵਨੀ ਦੇਣ ਲਈ ਇੱਥੇ ਅੰਦੋਲਨ ਕਰਿਆ ਸੀ ਵੀ ਜੇ ਤੁਸੀਂ ਨਾ ਸੁਧਰੇ, ਕਿਸਾਨਾਂ ਨੂੰ ਮੰਗਾਂ ਮੰਗਣ ਲਈ ਗੱਲ ਕਰਨ ਲਈ ਨਾ ਸੱਦਿਆ ਤੁਸੀਂ, ਤਾਂ ਅਸੀਂ ਇੱਥੋਂ ਕੋਈ ਫੈਸਲਾ ਅਚਨਚੇਤ ਅਠਾਰਾਂ ਤਰੀਕ ਨੂੰ ਮੀਟਿੰਗ ਕਰਕੇ ਐਸਕੇਐਮ ਜੋ ਲਊਗਾ ਉਹਦੇ ਬਾਬਤ ਇੱਥੋਂ ਲੋਕ ਸਾਰੇ ਜਾਣਗੇ ਜੀ।
ਮੇਰਾ ਨਾਮ ਸ਼ਕੁੰਤਲਾ ਰਾਣੀ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਦੀ ਜ਼ਿਲ੍ਹਾ ਬਲਾਕ ਪ੍ਰਧਾਨ, ਜ਼ਿਲ੍ਹੇ ਦੀ ਕੈਸ਼ੀਅਰ।
ਕੀ ਕਹਿਣਾ ਚਾਹੋਗੇ, ਅੱਜ ਸੰਘਰਸ਼ ਕੀਤਾ ਜਾ ਰਿਹਾ ਹੈ?
ਅੱਜ ਸੰਘਰਸ਼ ਤਾਂ ਸਾਰੇ ਹੀ ਕਰ ਰਹੇ ਨੇਗੇ, ਸਾਰੀਆਂ ਜਥੇਬੰਦੀਆਂ ਨੇਗੀਆਂ ਤੇ ਉਹਨਾਂ ਵਿੱਚ ਕਿਸਾਨ ਭਰਾ ਅਸੀਂ ਵੀ ਸਮਰਥਨ ਪੂਰੇ ਜ਼ੋਰ ਦੇ ਰਹੇ ਹਾਂਗੇ ਤੇ ਕਿ ਹਰ ਇੱਕ ਮੁਲਾਜ਼ਮ ਵਰਗ ਦੁਖੀ ਆ ਸਰਕਾਰ ਦੇ ਸਾਰੇ ਉਹਨਾਂ ਤੋਂ ਜੋ ਵੀ ਕਾਨੂੰਨ ਬਣਾਏ ਨੇਗੇ। ਦੇਖੋ, ਅੱਜ ਕਿਸਾਨ ਭਰਾਵਾਂ ਵਾਸਤੇ ਕਾਨੂੰਨ ਬਣਾ ਬਣਾ ਕੇ ਕਾਨੂੰਨ ਤੇ ਉਹਨਾਂ ਨੂੰ ਰੱਦ ਵੀ ਕਰ ਦਿੱਤਾ ਗਿਆ ਤੇ ਉਹਨਾਂ ਦਾ ਪੂਰਾ ਕੋਈ ਲਾਗੂ ਨਹੀਂ ਕੀਤੇ ਗਏ ਹੈਗੇ। ਹਰ ਇੱਕ ਵਰਗ ਦੇ ਨਾਲ ਇਹ ਐਵੇਂ ਹੀ ਕਰਦੇ ਆ ਗਵਰਨਮੈਂਟ ਸਰਕਾਰ ਜੋ ਵੀ ਹੈਗੀ ਆ। ਤੇ ਜੇ ਅਸੀਂ ਆਂਗਣਵਾੜੀ ਵਰਕਰਾਂ, ਸਾਨੂੰ ਪਹਿਲਾਂ ਕਹਿ ਦਿੱਤਾ ਗਿਆ ਵੀ ਚਲੋ ਸਾਡੇ ਬੱਚੇ ਤੁਹਾਨੂੰ ਦੇਵਾਂਗੇ, ਤਿੰਨ ਤੋਂ ਛੇ ਸਾਲ ਦੇ ਬੱਚੇ ਸਾਨੂੰ ਦੇ ਕੇ ਨਾ ਪ੍ਰਾਇਮਰੀ ਸਕੂਲ ਵਿੱਚ ਭੇਜਤੇ, ਕੋਈ ਸਾਨੂੰ ਦੇ ਤੇ ਸਾਡੇ ਬੱਚੇ ਸਾਰੇ ਪ੍ਰਾਇਮਰੀ ਸਕੂਲਾਂ ਵਿੱਚ ਦਾਖਲ ਕਰ ਦਿੱਤੇ ਗਏ ਨੇ। ਇਹ ਸਰਕਾਰਾਂ ਜੋ ਵੀ ਨੇਗੀਆਂ ਸਾਰੇ ਹੀ ਨਾ ਇਹ ਹਰ ਇੱਕ ਵਰਗ ਦੇ ਨਾਲ ਐਵੇਂ ਧੋਖਾਧੜੀ ਕਰਦੀਆਂ ਨੇਗੀਆਂ। ਤਾਂ ਹੀ ਅੱਜ ਸਾਰੀ ਮੁਲਾਜ਼ਮ ਵਰਗ, ਆਰਟਿਸਟ ਐਸੋਸੀਏਸ਼ਨ, ਪੂਰੇ ਟ੍ਰੇਡ ਯੂਨੀਅਨ ਦਾ ਅੱਜ ਧਰਨਾ ਦਿੱਤਾ ਹੈ, ਉਹਦੇ ਵਿੱਚ ਅਸੀਂ ਵੀ ਸਮਰਥਨ ਪੂਰੇ ਜ਼ੋਰ ਦੇ ਰਹੇ ਹਾਂਗੇ।